ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਆ। ਅੱਜ ਤੁਹਾਨੂੰ ਪਤਾ ਹੀ ਆਪਾਂ ਰੈਸਪੀ ਬਣਾਈ ਸੀਗੀ ਅੰਬਾਂ ਦੀ ਚਟਨੀ ਦੀ, ਖੱਟੀ ਮਿੱਠੀ ਚਟਨੀ। ਵਧੀਆ ਅੰਬ ਲਏ ਸੀ ਆਪਾਂ। ਵਧੀਆ ਅੰਬ ਲੈਣ ਦਾ ਮਤਲਬ ਇਹ ਹੁੰਦਾ ਹੈ, ਉਹਦੇ ਤੇ ਗੁੱਦਾ ਜ਼ਿਆਦਾ ਹੁੰਦਾ ਹੈ, ਜ਼ਿਆਦਾ ਮਟੀਰੀਅਲ ਨਿਕਲ ਆਉਂਦਾ ਹੈ ਤੇ ਚਟਨੀ ਵੀ ਵਧੀਆ ਬਣਦੀ ਆ। ਇਸ ਕਰਕੇ ਆਪਾਂ ਇਹ ਚਟਨੀ ਆ ਬਣਾ ਕੇ ਤਿਆਰ ਕੀਤੀ ਆ, ਬਹੁਤ ਵਧੀਆ ਬਣ ਕੇ ਤਿਆਰ ਹੋਈ ਆ। ਇਸ ਤਰ੍ਹਾਂ ਤੁਸੀਂ ਵੀ ਬਣਾਓ। ਆਪਾਂ ਅੱਜ ਲੱਗੇ ਆ ਅੰਬਾਂ ਦੀ ਚਟਨੀ ਬਣਾਉਣ, ਕੱਚੇ ਅੰਬਾਂ ਦੀ ਖੱਟੀ ਮਿੱਠੀ ਚਟਨੀ। ਇਹ ਅੰਬ ਲਏ ਆਪਾਂ 2.5 ਕਿਲੋ ਅੰਬ ਆ, ਵਧੀਆ ਰਾਮ ਕੇਲਾ ਅੰਬ ਇਹਨਾਂ ਨੂੰ ਕਹਿੰਦੇ ਆ, ਉਹ ਅੰਬ ਲਿਆਂਦੇ ਆ। ਇਹਨਾਂ ਅੰਬਾਂ ਨੂੰ ਆਪਾਂ ਸਾਰਿਆਂ ਨੂੰ ਛਿੱਲ ਕੇ ਤੇ ਕੱਦੂਕਸ਼ ਕਰ ਲੈਂਦੇ ਆ। ਇਹਨਾਂ ਸਾਰਿਆਂ ਅੰਬਾਂ ਦੇ ਉੱਤੋਂ ਆਪਾਂ ਇਸ ਤਰ੍ਹਾਂ ਕਰਕੇ ਹੌਲੀ ਹੌਲੀ ਸਾਰਿਆਂ ਨੂੰ ਛਿੱਲ ਲੈਣਾ। ਛਿੱਲ ਕੇ ਜਿਹੜਾ ਥੱਲੇ ਗੁੱਦਾ ਰਹਿ ਜਾਊਗਾ, ਉਹਨੂੰ ਫਿਰ ਆਪਾਂ ਕੱਦੂਕਸ਼ ਕਰ ਲੈਣਾਗੇ। ਸਾਰਿਆਂ ਤੋਂ ਛਿੱਲਾਂ ਲਾਹ ਲੈਣੀਆਂ, ਕੋਈ ਕਰਦ ਨਾਲ ਲਾਹ ਲਓ, ਇੱਕ ਉਹ ਆਲੂ ਛਿੱਲਣੀ ਹੁੰਦੀ ਆ, ਭਾਵੇਂ ਉਹਦੇ ਨਾਲ ਲਾਹ ਲਓ। ਪਤਲੀ ਪਤਲੀ ਛਿੱਲ ਉੱਤੋਂ ਲਾਹ ਦੇਣੀ ਆ। ਸਾਰੇ ਆਪਾਂ ਛਿੱਲ ਲਏ ਆ। ਛਿੱਲ ਕੇ ਹੁਣ ਇਹਨਾਂ ਨੂੰ ਆਪਾਂ ਸਾਰਿਆਂ ਨੂੰ ਹੌਲੀ ਹੌਲੀ ਕੱਦੂਕਸ਼ ਕਰ ਲੈਣਾ। ਇਸ ਤਰ੍ਹਾਂ ਕਰਕੇ ਸਾਰਿਆਂ ਨੂੰ ਆਪਾਂ ਕੱਦੂਕਸ਼ ਕਰੀ ਜਾਣਾ। ਕਰਕੇ ਸਾਰੇ ਘੇਰੇ ਘੇਰੇ ਜਿਹੜੀ ਇਹਦੀਆਂ ਗੁਠਲੀਆਂ ਉਹ ਆਪਾਂ ਬਾਹਰ ਕੱਢੀ ਜਾਵਾਂਗੇ। ਕੱਦੂਕਸ਼ ਥੋੜ੍ਹਾ ਜਿਹਾ ਮੋਟਾ ਹੋਣਾ ਚਾਹੀਦਾ, ਜਿਹਦੇ ਨਾਲ ਨਾ ਲੱਛੇ ਮੋਟੇ ਮੋਟੇ ਬਣਨ। ਇਹ ਆਪਾਂ ਸਾਰੇ ਅੰਬ ਕੱਦੂਕਸ਼ ਕਰ ਲਏ ਆ। ਇਹ 2.5 ਕਿਲੋ ਅੰਬ ਸੀਗੇ ਤੇ ਇਹ 1.25 ਕਿਲੋ ਰਹਿ ਗਏ ਆ। 1.25 ਕਿਲੋ ਉਧਰ ਨਿਕਲ ਗਏ ਆ, ਗਿੜਕਾਂ ਨਿਕਲ ਗਈਆਂ, ਛਿੱਲਾਂ ਨਿਕਲ ਗਈਆਂ। ਇਹ 1.25 ਕਿਲੋ ਆ। ਇਹ ਜਿੰਨੇ ਅੰਬ ਆ, ਓਨਾ ਹੀ ਆਪਾਂ ਇਹਦੇ 'ਚ ਮਿੱਠਾ ਪਾਉਣਾ ਹੈ। ਇਹ ਆਪਾਂ ਗੁੜ ਲੈ ਲਿਆ।
ਗੁੜ ਲੈ ਲਿਆ, ਇਹ ਨਾਲ ਇੰਨੀ ਆਪਾਂ ਖੰਡ ਲੈ ਲਈ ਆ। ਕੱਲੀ ਖੰਡ ਵੀ ਪਾ ਸਕਦੇ ਆ, ਕੱਲਾ ਗੁੜ ਵੀ ਪਾ ਸਕਦੇ ਆ, ਮਿਕਸ ਕਰਕੇ ਵੀ ਪਾ ਲਈਦਾ। ਇਹ ਹੁਣ ਆਪਾਂ ਦੋਨੇ ਪਾਵਾਂਗੇ। ਇਹ ਮਸਾਲੇ ਪੈਣਗੇ ਇਹਦੇ ਵਿੱਚ। ਇਹ ਸੌਂਫ ਆ, ਇਹ ਜਵੈਣ ਆ, ਇਹ ਅੱਧਾ ਅੱਧਾ ਚਮਚਾ ਹੀ ਆ, ਮਤਲਬ ਪੂਰਾ ਜ਼ਿਆਦਾ ਮਸਾਲੇ ਨਹੀਂ ਪਾਉਣੇ, ਜਿੰਨਾ ਕੁ ਤੁਹਾਡਾ ਮਟੀਰੀਅਲ ਓਨੇ ਕੁ ਪਾਵਾਂਗੇ। ਇਹ ਚਮਚਾ, ਹਲਕਾ ਜਿਹਾ ਚਮਚਾ ਸੌਂਫ ਦਾ ਹੈ, ਅੱਧਾ ਕੁ ਚਮਚਾ ਜਵੈਣ ਦਾ ਹੈ, 15-20 ਕਾਲੀ ਮਿਰਚਾਂ ਹੈ, ਆ ਮੇਥੇ ਆ, ਇਹ ਜੀਰਾ ਚਮਚਾ ਕੁ, ਇਹ ਕਲੌਂਜੀ ਆ। ਇਹਦੇ ਵਿੱਚ ਆਪਾਂ ਸੇਂਧਾ ਨਮਕ ਪਾਵਾਂਗੇ, ਇੱਕ ਚਮਚਾ ਭਰ ਕੇ ਇਹ ਲੈ ਲਿਆ। ਰੈੱਡ ਮਿਰਚ ਲੈ ਲਈ ਆਪਾਂ। ਆਪਾਂ ਇਹਨਾਂ ਮਸਾਲਿਆਂ ਨੂੰ, ਕਲੌਂਜੀ ਛੱਡ ਕੇ ਇਹਨਾਂ ਮਸਾਲਿਆਂ ਨੂੰ ਆਪਾਂ ਥੋੜ੍ਹਾ ਜਿਹਾ ਭੁੰਨ ਲੈਂਦੇ ਹਾਂ, ਸੇਕਾ ਜਿਹਾ ਲਵਾ ਲੈਂਦੇ ਹਾਂ। ਹਲਕਾ ਜਿਹਾ ਸੇਕ ਲਵਾ ਕੇ ਨਾ, ਜਿਹੜੀ ਆ ਸਿੱਲ ਜਿਹਾ ਨਿਕਲ ਜਾਂਦਾ, ਇਹਨੂੰ ਆਪਾਂ ਫਿਰ ਦਰੜ ਫਰੜ ਜਿਹਾ ਨਾ ਪੀਸ ਲਵਾਂਗੇ। ਪੂਰਾ ਨਹੀਂ ਪੀਸਣਾ, ਦਰੜ ਫਰੜ ਜਿਹਾ ਕਰ ਲਵਾਂਗੇ। ਇਹ ਆਪਾਂ ਸਾਰਾ ਇਹਦੇ ਵਿੱਚ ਕੱਢ ਲੈਂਦੇ ਹਾਂ, ਫਿਰ ਆਪਾਂ ਇਹਨੂੰ ਦਰੜ ਫਰੜ ਕਰ ਲਾਂਗੇ। ਜਿਹੜੀ ਕਲੌਂਜੀ ਆ ਉਹ ਆਪਾਂ ਉੱਦਾਂ ਹੀ ਸਿੱਧੀ ਪਾ ਦਿਆਂਗੇ। ਹੁਣ ਆਪਾਂ ਇਹਦੇ ਵਿੱਚ, ਕਈ ਤਾਂ ਪਹਿਲਾਂ ਨਾ ਇਹਦੇ ਕੜਾਹੀ ਦੇ ਵਿੱਚ ਤੇਲ ਜਾਂ ਘਿਓ ਪਾ ਲੈਂਦੇ ਆ, ਪਰ ਆਪਾਂ ਨਹੀਂ ਪਾਉਣਾ, ਆਪਾਂ ਸਿੱਧੇ ਐਂ ਭੁੰਨਾਂਗੇ। ਕਈ ਪਾਣੀ ਕੱਢ ਲੈਂਦੇ, ਪਾਣੀ ਵੀ ਨਹੀਂ ਕੱਢਣਾ। ਹੁਣ ਆਪਾਂ ਇਹਨੂੰ ਹਿਲਾਈ ਜਾਵਾਂਗੇ। ਹਿਲਾਈ ਜਾ ਕੇ ਇਹਨੂੰ ਜਦੋਂ ਸਾਰਾ ਪਾਣੀ ਸੁਕਾਉਣਾ ਆਪਾਂ ਇਹਦੇ ਵਿੱਚ ਹੀ, ਇਹਦੇ ਮੱਠਾ ਸੇਕ ਕਰਕੇ ਹਿਲਾਈ ਜਾਓ ਲਗਾਤਾਰ ਵੀ ਥੱਲੇ ਨਾ ਲੱਗੇ। ਪਾਣੀ ਹੋਰ ਕਰਕੇ ਨਾ ਕਈ ਵਾਰ ਥੱਲੇ ਲੱਗ ਜਾਂਦਾ। 5 ਕੁ ਮਿੰਟ ਆਪਾਂ ਇਹਨੂੰ ਸੇਕ ਲਵਾ ਲਿਆ। ਹੁਣ ਆਪਾਂ ਇਹਦੇ ਵਿੱਚ ਇੰਝ ਹੀ ਗੁੜ ਪਾ ਦੇਣਾ, ਵਿੱਚ ਹੀ ਆਪਾਂ ਇਹਦੇ ਇਹ ਖੰਡ ਪਾ ਦਾਂਗੇ। ਪਾ ਕੇ ਇਹਨਾਂ ਨੂੰ ਆਪਾਂ ਐਂ ਭੁੰਨੀ ਜਾਵਾਂਗੇ। ਇਹ ਪਾਣੀ ਛੱਡੂਗਾ, ਗੁੜ ਵੀ ਪਾਣੀ ਛੱਡੂਗਾ, ਖੰਡ ਵੀ ਛੱਡੂਗੀ। ਅੱਗ ਸੇਕ 'ਤੇ ਭੁੰਨੀ ਜਾਵਾਂਗੇ, ਫਿਰ ਪਾਣੀ ਸਾਰਾ ਸੁੱਕ ਜੂਗਾ, ਫਿਰ ਮਸਾਲੇ ਪਾਵਾਂਗੇ ਆਪਾਂ। ਇਹਨੇ ਹੌਲੀ ਹੌਲੀ ਸੇਕ ਨੇ, ਗੁੜ ਨੇ ਸਾਰਾ ਖੁਰ ਜਾਣਾ ਸੇਕ ਦੇ ਨਾਲ ਅਤੇ ਪਾਣੀ ਪਾਣੀ ਹੋ ਜਾਊਗਾ। ਫਿਰ ਹੌਲੀ ਹੌਲੀ ਉਹੀ ਪਾਣੀ ਫਿਰ ਸੁੱਕਦਾ ਜਾਊਗਾ ਹੌਲੀ ਹੌਲੀ ਅਤੇ ਇਹ ਚਟਨੀ ਜਿਹੜੀ ਆ ਇਹ ਬਣਦੀ ਜਾਊਗੀ। ਇਹਨੂੰ ਹਿਲਾਈ ਜਾਣਾ ਨਾਲ ਨਾਲ ਨਾ, ਹਿਲਾਈ ਜਾਵਾਂਗੇ, ਇਹ ਰਿੱਝੀ ਜਾਊਗਾ, ਬਣਦੀ ਜਾਊਗੀ, ਪਾਣੀ ਸੁੱਕੀ ਜਾਊਗਾ। ਇਹਦੇ 'ਚ ਨਾ ਆਪਾਂ ਇੰਨਾ ਅੱਗੇ ਤੁਹਾਨੂੰ ਦੱਸਿਆ ਨਹੀਂ ਡਿਟੇਲ ਦੇ ਵਿੱਚ, ਜਿੰਨਾ ਇਹ ਆਪਾਂ ਗੁੱਦਾ ਹੋਊਗਾ ਨਾ ਅੰਬਾਂ ਦਾ ਅਤੇ ਮਿੱਠਾ ਓਨਾ ਬਰਾਬਰ ਹੀ ਲੈਣਾ ਹੈ, ਨਹੀਂ ਤਾਂ ਇਹ ਖੱਟੀ ਬਣੂਗੀ। ਬਰਾਬਰ ਮਿੱਠਾ ਹੋਊਗਾ ਫਿਰ ਖੱਟੀ ਮਿੱਠੀ ਠੀਕ ਬਣੂਗੀ, ਖਾਣ ਵਾਲੀ ਫਿਰ ਵਧੀਆ ਬਣੂਗੀ। ਮਿੱਠਾ ਘੱਟ ਨਹੀਂ ਹੋਣਾ ਚਾਹੀਦਾ, ਬਰਾਬਰ ਹੋਣਾ ਚਾਹੀਦਾ।
ਹਾਂ, ਜਿਹੜੀਆਂ ਭੈਣਾਂ ਬਣਾਉਂਦੀਆਂ ਉਹਨਾਂ ਨੂੰ ਤਾਂ ਪਤਾ ਹੀ ਹੁੰਦਾ ਇਹ ਸਾਰਾ ਕਿਵੇਂ ਬਣਦੀ। ਜਿਹੜਾ ਕੋਈ ਨਹੀਂ ਬਣਾਉਂਦਾ ਉਹਨੂੰ ਨਹੀਂ ਪਤਾ ਹੁੰਦਾ, ਉਹਨੂੰ ਇੱਕ ਵੀ ਚੀਜ਼ ਦੀ ਮਿਸਟੇਕ ਹੋ ਜੇ ਤੇ ਫਿਰ ਉਹ ਗਲਤ ਰੈਸਪੀ ਗਲਤ ਹੋ ਜਾਂਦੀ ਆ। ਇਸ ਕਰਕੇ ਦੁਬਾਰਾ ਦੱਸਿਆ ਕਿ ਮਿੱਠਾ ਬਰਾਬਰ ਪਾਉਣਾ ਹੈ। ਪਾਣੀ ਸਾਰਾ ਸੁੱਕ ਗਿਆ ਇਹਦਾ, ਹਾਂ, ਸਾਰਾ ਪਾਣੀ ਸੁੱਕ ਗਿਆ। ਹੁਣ ਆਪਾਂ ਇਹਦੇ ਵਿੱਚ ਪਾ ਦੇਣੇ ਮਸਾਲੇ। ਇਹ ਨਮਕ ਆਪਾਂ ਪਾ ਦਿੰਨੇ ਆ, ਲਾਲ ਮਿਰਚ ਵੀ ਪਾ ਦਿੰਨੇ ਆ। ਜਿਹੜੇ ਮਸਾਲੇ ਭੁੰਨ ਕੇ ਪੀਹੇ ਸੀ ਤੇ ਦਾਲ 'ਚ ਆ ਕਲੌਂਜੀ ਸਾਬਤੀ ਪਾ ਦਿੰਨੇ ਆ, ਸਾਰੇ ਪੈ ਗਏ ਵਿੱਚ। ਸਾਰਿਆਂ ਨੂੰ ਹਿਲਾਈ ਜਾਓ, ਮਿਕਸ ਕਰ ਦਿਓ ਸਾਰੇ। ਮਿਕਸ ਕਰਕੇ ਵੇਖ ਲਓ, ਜੇ ਖੱਟਾ ਜ਼ਿਆਦਾ ਲੱਗਦਾ, ਲੋੜ ਪੈਂਦੀ ਆ ਮਿੱਠੇ ਦੀ ਤੇ ਵੇਖ ਲਿਓ, ਨਹੀਂ ਤੇ ਜੇ ਅੰਬਾਂ ਦੇ ਹਿਸਾਬ ਨਾਲ ਕਈ ਵਾਰ ਅੰਬ ਬਹੁਤ ਖੱਟੇ ਹੁੰਦੇ ਕਈ, ਨਹੀਂ ਤੇ ਚਟਨੀ ਬਿਲਕੁਲ ਤਿਆਰ ਆ। ਪਾਣੀ ਇਹਦਾ ਸੁੱਕ ਗਿਆ। ਇਹ ਬਣ ਕੇ ਬਿਲਕੁਲ ਤਿਆਰ ਆ। ਆਪਾਂ ਗੈਸ ਨੂੰ ਕਰਦੇ ਲੱਗੇ ਬੰਦ ਥੱਲਿਓਂ। ਹੁਣ ਇਹਨੂੰ ਆਪਾਂ ਕਰਾਂਗੇ ਠੰਡੀ। ਠੰਡੀ ਕਰਕੇ ਤੇ ਫਿਰ ਕੱਚ ਦੇ ਮਰਤਬਾਨ ਦੇ ਵਿੱਚ ਪਾ ਕੇ ਤੇ ਫਿਰ ਇਹਨੂੰ ਫਰਿੱਜ ਦੇ ਵਿੱਚ ਜਿੰਨਾ ਚਿਰ ਮਰਜ਼ੀ ਰੱਖ ਛੱਡੋ। 6 ਮਹੀਨੇ ਆਰਾਮ ਨਾਲ ਗਰਮੀ ਸਾਰੀ ਆਰਾਮ ਨਾਲ ਕੱਟ ਜੂਗੀ, ਖਰਾਬ ਨਹੀਂ ਹੋਣੀ। ਪਰੌਂਠਿਆਂ ਦੇ ਨਾਲ ਪਰੌਂਠੇ ਬਣਾਓ ਤੇ ਨਾਲ ਮਿੱਠੀ ਚਟਨੀ ਖਾਓ, ਬਹੁਤ ਵਧੀਆ ਟੇਸਟੀ ਹੁੰਦੀ ਆ। ਜਿਨ੍ਹਾਂ ਨੇ ਬਣਾ ਕੇ ਖਾਧੀ ਉਹਨਾਂ ਨੂੰ ਤਾਂ ਪਤਾ ਹੀ ਆ, ਜਿਹੜੇ ਕਿਸੇ ਮੈਂਬਰ ਭੈਣ ਨੇ ਨਹੀਂ ਬਣਾਈ ਉਹ ਜ਼ਰੂਰ ਬਣਾਓ। ਇਹ ਹੁਣ ਠੰਡਾ ਹੋ ਗਿਆ ਸਾਰਾ। ਇਹ ਹੁਣ ਐ ਠੰਡਾ ਹੋ ਗਿਆ, ਠੰਡਾ ਇਹਨੂੰ ਆਪਾਂ ਇਸ ਮਰਤਬਾਨ ਦੇ ਵਿੱਚ ਸਾਰੇ 'ਚ ਕੱਢ ਲੈਂਦੇ ਆ। ਇਹ ਆਪਾਂ ਮਰਤਬਾਨ ਕੱਚ ਦੇ ਵਿੱਚ ਪਾ ਲਿਆ, ਇਹਨੂੰ ਭਰ ਲਿਆ ਹੈ। ਕੱਚ ਦੇ ਮਰਤਬਾਨ ਦੇ ਵਿੱਚ ਨਾ ਚੀਜ਼ ਖਰਾਬ ਨਹੀਂ ਹੁੰਦੀ, ਵਧੀਆ ਰਹਿੰਦੀ, ਤਾਂ ਕਰਕੇ ਕੱਚ ਦਾ ਮਰਤਬਾਨ ਹੀ ਵਰਤਣਾ ਚਾਹੀਦਾ। ਇਹ ਚਟਨੀ ਬਣ ਕੇ ਬਹੁਤ ਵਧੀਆ ਤਿਆਰ ਹੋਈ ਆ। ਇਹ ਖਾਣ 'ਚ ਵੀ ਬਹੁਤ ਟੇਸਟੀ ਹੁੰਦੀ ਆ। ਬੱਚੇ ਕਈ ਵਾਰ ਸਬਜ਼ੀ ਨਹੀਂ ਖਾਂਦੇ, ਉਹਨਾਂ ਨੂੰ ਪਰੌਂਠਿਆਂ ਦੇ ਨਾਲ ਇਹ ਚਟਨੀ ਦੇਈਏ, ਉਹ ਵਧੀਆ ਖੁਸ਼ ਹੋ ਕੇ ਖਾ ਲੈਂਦੇ ਆ। ਇਸ ਕਰਕੇ ਇਹ ਸਾਰੇ ਤੁਸੀਂ ਵੀ ਬਣਾਓ, ਬਣਾ ਕੇ ਘਰ ਵਿੱਚ ਤਿਆਰ ਕਰਕੇ ਰੱਖੋ ਤੇ ਬਹੁਤ ਵਧੀਆ ਗਰਮੀ ਸਾਰੀ ਚੱਲੂਗੀ, ਇਹ ਖਰਾਬ ਨਹੀਂ ਛੇਤੀ ਹੁੰਦੀ। ਫਰਿੱਜ ਵਿੱਚ ਰੱਖ ਛੱਡੀਏ, ਇਹ ਬਿਲਕੁਲ ਨਹੀਂ ਖਰਾਬ ਹੁੰਦੀ। ਵੈਸੇ ਵੀ ਅੰਬਾਂ ਦੀ ਰੁੱਤ ਆ, ਸਾਰੇ ਤਿਆਰ ਕਰਦੇ ਹੀ ਆ। ਜਿਹੜਾ ਕੋਈ ਨਹੀਂ ਬਣਾਉਂਦਾ ਉਹ ਵੀ ਵੇਖ ਕੇ, ਸਾਡੀ ਵੀਡੀਓ ਵੇਖ ਕੇ ਉਹ ਵੀ ਜ਼ਰੂਰ ਬਣਾਵੇ। ਬਣਾ ਕੇ ਸਾਨੂੰ ਕਮੈਂਟ ਜ਼ਰੂਰ ਕਰਿਓ ਰੈਸਪੀ ਕਿਵੇਂ ਲੱਗੀ ਤੁਹਾਨੂੰ, ਤੇ ਸਾਨੂੰ ਲਾਈਕ ਤੇ ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਸਾਡੀ ਰੈਸਪੀ ਵੇਖ ਕੇ ਤੁਸੀਂ ਦੱਸਿਓ ਕਿਵੇਂ ਦੀ ਵੀਡੀਓ ਲੱਗੀ ਤੁਹਾਨੂੰ ਸਾਡੀ।
ਤੁਸੀਂ ਵੀ ਇਸ ਤਰ੍ਹਾਂ ਦੀ ਬਣਾ ਕੇ ਖਾਇਓ ਤੇ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।